ਦੇਖੋ, ਇੱਕ ਗੱਲ ਬੜੀ ਸਪਸ਼ਟ ਹੋ ਗਈ ਕਿ 3 ਸਾਲ ਦੇ ਰਾਜ ਤੋਂ ਬਾਅਦ ਵੀ ਅੱਜ ਇਹ ਸਥਿਤੀ ਹੈ ਕਿ ਪੰਜਾਬ ਵਿੱਚ ਇਹਨਾਂ ਕੋਲ ਉਮੀਦਵਾਰੀ ਹੈ ਨਹੀਂ। ਜਿਹੜੀ ਸਰਕਾਰ 3 ਸਾਲ ਤੋਂ ਚੱਲ ਰਹੀ ਹੋਵੇ ਤੇ ਆਪਣੇ ਆਪ ਨੂੰ ਲੋਕਾਂ ਦੇ ਵਿੱਚ ਬਹੁਤ ਪਪੂਲਰ ਕਹਾਉਂਦੀ ਹੋਵੇ ਤੇ ਉਹਨਾਂ ਨੂੰ ਉਮੀਦਵਾਰ ਐ ਬਾਹਰੋਂ ਲੱਭ ਕੇ ਸਿਟਿੰਗ ਰਾਜ ਸਭਾ ਦਾ ਐਮਪੀ ਤੋਂ ਰਿਜ਼ਾਈਨ ਕਰਾ ਕੇ Election ਲੜਾਉਣੀ, ਤੇ ਇਹਦਾ ਮਤਲਬ ਇਹੀ ਹੈ ਕਿ ਘਾਟ ਆ ਉਮੀਦਵਾਰਾਂ ਦੀ, ਲੋਕ ਇਹਨਾਂ ਨੂੰ ਨਹੀਂ ਚਾਹੁੰਦੇ। ਉਹਨਾਂ ਦਾਅਵੇਦਾਰ ਤਾਂ ਅਖਬਾਰ ਹੈ ਜੀ, ਸੁਣਦੇ ਸੀ ਜੀ, ਕਈ ਕਾਉਂਸਲਰ ਸੀਗੇ, ਉਹਦੀ ਵਿਡੋ ਵੀ ਸੀਗੀ। ਸਭ ਤੋਂ ਪਹਿਲਾਂ ਤਾਂ ਮੈਂ ਸਮਝਦਾ ਜੇ ਕੋਸ਼ਿਸ਼ ਸੀਗਾ ਤਾਂ ਕੰਪੈਸ਼ਨੇਟ ਗਰਾਊਂਡ ਤੇ ਉਹਦੀ ਘਰ ਵਾਲੀ ਨੂੰ ਟਿਕਟ ਦੇਣੀ ਚਾਹੀਦੀ ਸੀ, ਜੇ ਪਾਰਟੀ ਨੂੰ ਉਸ ਮਹਿਰੂਮ ਐਮਐਲਏ ਨਾਲ ਕੋਈ ਮਾੜੀ ਮੋਟੀ ਵੀ ਸਿੰਪਥੀ ਸੀ।
ਦਿੱਲੀ ਚੁਣਾਵ ਦੇ ਬਾਅਦ ਆਮ ਆਦਮੀ ਪਾਰਟੀ 'ਚ ਇੰਨੀ ਕੁ ਨਿਰਾਸ਼ਾ ਔਰ ਬੁਖਲਾਹਟ ਹੈਗੀ ਹੈ ਕਿ Ludhiana ਵੈਸਟ ਤੋਂ ਉਹਨਾਂ ਕੋਈ ਕੈਂਡੀਡੇਟ ਨਹੀਂ ਲੱਭਿਆ। ਇਹ ਦੱਸਦਾ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਕਿੰਨੀ ਬੈਂਕਰਪਟ ਹੋ ਗਈ ਹੈ, ਦਿਵਾਲੀਆ ਹੋ ਗਈ ਹੈ। ਦੇਖੋ, ਉਹਨੇ Delhi Election 'ਚ ਬੜਾ ਜਨਤਾ ਨੂੰ ਅਪੀਲ ਕੀਤੀ ਸੀ, ਜੇ ਤੁਸੀਂ ਸਮਝਦੇ ਹੋ ਕਿ ਮੈਂ ਇਮਾਨਦਾਰ ਹਾਂ, ਜੇ ਤੁਸੀਂ ਸਮਝਦੇ ਹੋ ਮੈਂ ਕੋਈ ਬੇਈਮਾਨੀ ਨਹੀਂ ਕੀਤੀ, ਤੇ ਆਮ ਆਦਮੀ ਪਾਰਟੀ ਨੂੰ ਵੋਟ ਦੇਣਾ ਔਰ ਸਰਕਾਰ ਦੁਆਰਾ ਬਣਾਉਣਾ। ਦਿੱਲੀ ਦੇ ਲੋਕਾਂ ਨੇ ਫਤਵਾ ਦੇ ਦਿੱਤਾ ਕਿ ਅਰਵਿੰਦ ਕੇਜਰੀਵਾਲ ਔਰ ਆਮ ਆਦਮੀ ਪਾਰਟੀ ਅੱਵਲ ਦਰਜੇ ਦੀ ਬੇਈਮਾਨ ਭ੍ਰਸ਼ਟਾਚਾਰੀ ਪਾਰਟੀ ਹੈ। ਆਮ ਆਦਮੀ ਪਾਰਟੀ ਸਰਕਾਰ ਤੇ ਬਣਾਉਣੀ ਛੱਡੋ, ਉਹਨਾਂ ਨੇ ਤੇ ਅਰਵਿੰਦ ਕੇਜਰੀਵਾਲ ਹੀ ਪੂੰਝ ਕੇ ਰੱਖ ਦਿੱਤਾ।
Ludhiana ਪੱਛਮੀ ਵਿਧਾਨ ਸਭਾ ਹਲਕੇ ਤੋਂ ਜਿਮਨੀ ਚੋਣਾਂ ਲਈ ਆਮ ਆਦਮੀ ਪਾਰਟੀ ਵੱਲੋਂ ਰਾਜ ਸਭਾ ਮੈਂਬਰ Sanjeev Arora ਨੂੰ ਟਿਕਟ ਦਿੱਤੇ ਜਾਣ ਤੇ ਸਿਆਸਤ ਭਖ ਗਈ। ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਨੇ ਆਮ ਆਦਮੀ ਪਾਰਟੀ ਉੱਪਰ ਤਿੱਖੇ ਸਵਾਲ ਖੜ੍ਹੇ ਕੀਤੇ ਹਨ।
ਦੇਖੋ, ਇੱਕ ਗੱਲ ਬੜੀ ਸਪਸ਼ਟ ਹੋ ਗਈ ਕਿ 3 ਸਾਲ ਦੇ ਰਾਜ ਤੋਂ ਬਾਅਦ ਵੀ ਅੱਜ ਇਹ ਸਥਿਤੀ ਹੈ ਕਿ ਪੰਜਾਬ ਵਿੱਚ ਇਹਨਾਂ ਕੋਲ ਉਮੀਦਵਾਰੀ ਹੈ ਨਹੀਂ ਹੈ। ਜਿਹੜੀ ਸਰਕਾਰ 3 ਸਾਲ ਤੋਂ ਚੱਲ ਰਹੀ ਹੋਵੇ ਤੇ ਆਪਣੇ ਆਪ ਨੂੰ ਲੋਕਾਂ ਦੇ ਵਿੱਚ ਬਹੁਤ ਪਪੂਲਰ ਕਹਾਉਂਦੀ ਹੋਵੇ ਤੇ ਉਹਨਾਂ ਨੂੰ ਉਮੀਦਵਾਰ ਐ ਬਾਹਰੋਂ ਲੱਭ ਕੇ ਸਿਟਿੰਗ ਰਾਜ ਸਭਾ ਦਾ ਐਮਪੀ ਤੋਂ ਰਿਜ਼ਾਈਨ ਕਰਾ ਕੇ Election ਲੜਾਉਣੀ, ਤੇ ਇਹਦਾ ਮਤਲਬ ਇਹੀ ਹੈ ਕਿ ਘਾਟ ਆ ਉਮੀਦਵਾਰਾਂ ਦੀ, ਲੋਕ ਇਹਨਾਂ ਨੂੰ ਨਹੀਂ ਚਾਹੁੰਦੇ। ਤੇ ਇਹ ਮੇਰੇ ਹਿਸਾਬ ਨਾਲ ਆ ਜਿਹੜਾ ਪੋਲੀਟੀਕਲੀ ਤੌਰ ਤੇ ਇਸ ਪਾਰਟੀ ਨੂੰ ਮਹਿੰਗਾ ਪਊ ਸਕਦਾ ਹੈ।
ਸਰ, ਜਿਵੇਂ ਕਿ ਮਰਹੂਮ ਵਿਧਾਇਕ ਗੋਗੀ ਦੀ ਵਾਈਫ ਨੂੰ ਪਲੱਸ ਇਕੱਲੇ ਚੱਲ ਰਹੀ ਸੀਗੀ ਟਿਕਟ ਤੇ ਹੋਰ।
ਦੇਖੋ, ਲੋਕਲ ਬੰਦੇ ਨੂੰ ਦੇਣੀ ਚਾਹੀਦੀ ਸੀ ਜਿਹੜਾ ਈਜ਼ੀਲੀ ਅਵੇਲੇਬਲ ਹੋਵੇ, ਐਕਸੈਸੀਬਲ ਹੋਵੇ।
ਜੀ।
ਜਿਹੜੇ ਸੰਜੀਵ ਹੈ ਸਾਡੇ ਦੋਸਤ ਆ, ਪਰ ਉਹ ਐਕਸੈਸੀਬਲ ਨਹੀਂ ਗੇ। ਉਹ ਰਾਜ ਸਭਾ ਦੇ ਫਿੱਟ ਸੀਗੇ ਜਿਹੜੇ ਬੈਠ ਕੇ ਆਪਣਾ ਚੈਂਬਰ 'ਚ ਬੈਠ ਕੇ ਦਿੱਲੀ ਫਿਰ ਕੇ ਮਿਨਿਸਟਰਾਂ ਨਾਲ ਗੱਲ ਕਰ ਲੈਣ, ਪਰ ਉਹ ਜੇ ਤੁਸੀਂ ਕਹੋ ਫੀਲਡ ਜੋਬ ਕਰ ਲੈਣਗੇ, ਐਮਐਲਏ ਦੀ ਡਿਊਟੀ ਨਿਭਾ ਲੈਣਗੇ, ਨਹੀਂ ਨਿਭਾ ਸਕਦੇ।
ਸਰ, ਹੋਰ ਵੀ ਕੋਈ ਦਾਅਵੇਦਾਰ ਸੀ ਪਾਰਟੀ ਦੇ ਦਾਅਵੇਦਾਰ ਕਾਫੀ ਸੀ।
ਉਹਨਾਂ ਦਾਅਵੇਦਾਰ ਤਾਂ ਅਖਬਾਰ ਹੈ ਜੀ, ਸੁਣਦੇ ਸੀ ਜੀ, ਕਈ ਕਾਉਂਸਲਰ ਸੀਗੇ, ਉਹਦੀ ਵਿਡੋ ਵੀ ਸੀਗੀ। ਸਭ ਤੋਂ ਪਹਿਲਾਂ ਤਾਂ ਮੈਂ ਸਮਝਦਾ ਜੇ ਕੋਸ਼ਿਸ਼ ਸੀਗਾ ਤਾਂ ਕੰਪੈਸ਼ਨੇਟ ਗਰਾਊਂਡ ਤੇ ਉਹਦੀ ਘਰ ਵਾਲੀ ਨੂੰ ਟਿਕਟ ਦੇਣੀ ਚਾਹੀਦੀ ਸੀ, ਜੇ ਪਾਰਟੀ ਨੂੰ ਉਸ ਮਹਿਰੂਮ ਐਮਐਲਏ ਨਾਲ ਕੋਈ ਮਾੜੀ ਮੋਟੀ ਵੀ ਸਿੰਪਥੀ ਸੀਗੀ ਤਾਂ।
ਜੀ।
ਹੁਣ ਤੁਹਾਡੀ ਪਾਰਟੀ ਕਦ ਤੱਕ ਆਪਣੇ ਉਮੀਦਵਾਰ ਦੀ ਐਲਾਨ ਕਰੇਗੀ ਕੁਛ?
ਇਹਨਾਂ ਤੋਂ ਘਬਰਾਹਟ ਆ, ਸਾਡੇ ਘਬਰਾਹਟ ਕੋਈ ਨਹੀਂ, ਅਸੀਂ ਕਰਾਂਗੇ। ਹਲੇ ਤਾਂ ਬਹੁਤ ਦੂਰ ਪਈ ਹੈ Election, ਹਲੇ ਫਰਵਰੀ ਆ, ਕਿੱਥੇ ਜੂਨ ਆ, ਬਹੁਤ ਪਈ ਹੈ।
ਜੀ, ਆਮ ਆਦਮੀ ਪਾਰਟੀ ਵੱਲੋਂ ਟਿਕਟ ਐਲਾਨਤੀ ਗਈ ਹੈ, ਰਾਜ ਸਭਾ ਮੈਂਬਰ ਨੂੰ ਵੀ ਉਮੀਦਵਾਰ ਐਲਾਨਤਾ ਵਿਧਾਨ ਸਭਾ ਜਿਮਨੀ ਚੋਣ ਲਈ, ਤੁਹਾਨੂੰ ਕੀ ਲੱਗਦਾ?
ਦਿੱਲੀ ਚੁਣਾਵ ਦੇ ਬਾਅਦ ਆਮ ਆਦਮੀ ਪਾਰਟੀ 'ਚ ਇੰਨੀ ਕੁ ਨਿਰਾਸ਼ਾ ਔਰ ਬੁਖਲਾਹਟ ਹੈਗੀ ਹੈ ਕਿ Ludhiana ਵੈਸਟ ਤੋਂ ਉਹਨੂੰ ਕੋਈ ਕੈਂਡੀਡੇਟ ਨਹੀਂ ਲੱਭਿਆ ਔਰ ਉਹਨੇ ਆਪਣੇ ਮੌਜੂਦਾ ਰਾਜ ਸਭਾ ਦੇ ਮੈਂਬਰ ਨੂੰ ਚੋਣ ਲੜਾਉਣ ਦਾ ਫੈਸਲਾ ਕੀਤਾ। ਇਹ ਦੱਸਦਾ ਹੈ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਕਿੰਨੀ ਬੈਂਕਰਪਟ ਹੋ ਗਈ ਹੈ, ਦਿਵਾਲੀਆ ਹੋ ਗਈ ਹੈ ਕਿ ਉਹਦੇ ਕੋਲ ਕੈਂਡੀਡੇਟ ਕੋਈ ਨਹੀਂਗਾ ਜਿਹਨੂੰ ਚੁਣਾਵ ਲੜਾ ਸਕੇ। ਔਰ ਦੂਸਰੀ ਚੀਜ਼, ਇੱਕ ਤੀਰ ਨਾਲ ਦੋ ਨਿਸ਼ਾਨ, ਉਹ ਇਹ ਹੈ ਕਿ Sanjeev Arora ਨੂੰ Ludhiana ਵੈਸਟ ਲੜਾ ਕੇ, ਸਾਰੇ ਸਰਕਾਰੀ ਤੰਤਰ ਦਾ ਦੁਰਉਪਯੋਗ ਕਰਕੇ ਇਹਨੂੰ ਜਾ ਕੇ ਅਸੀਂ ਵਿਧਾਨ ਸਭਾ 'ਚ ਭੇਜਾਂਗੇ ਤੇ ਜਿਹੜੀ ਰਾਜ ਸਭਾ ਦੀ ਸੀਟ ਹੋਈ ਉੱਥੇ ਅਰਵਿੰਦ ਕੇਜਰੀਵਾਲ ਲੈ ਕੇ ਆਵਾਂਗੇ। ਅਰਵਿੰਦ ਕੇਜਰੀਵਾਲ ਸੱਤਾ ਤੋਂ ਬਾਹਰ ਰਹਿ ਨਹੀਂ ਸਕਦਾ। ਹਾਲਾਂਕਿ ਦੇਖੋ, ਉਹਨੇ Delhi Election 'ਚ ਬੜਾ ਜਨਤਾ ਨੂੰ ਅਪੀਲ ਕੀਤੀ ਸੀਗੀ, ਜੇ ਤੁਸੀਂ ਸਮਝਦੇ ਹੋ ਕਿ ਮੈਂ ਇਮਾਨਦਾਰ ਹਾਂ, ਜੇ ਤੁਸੀਂ ਸਮਝਦੇ ਹੋ ਮੈਂ ਕੋਈ ਬੇਈਮਾਨੀ ਨਹੀਂ ਕੀਤੀ, ਤੇ ਆਮ ਆਦਮੀ ਪਾਰਟੀ ਨੂੰ ਵੋਟ ਦੇਣਾ, ਉਹਦੀ ਸਰਕਾਰ ਦੁਬਾਰਾ ਬਣਾਉਣਾ। ਦਿੱਲੀ ਦੇ ਲੋਕਾਂ ਨੇ ਫਤਵਾ ਦੇ ਦਿੱਤਾ ਕਿ ਅਰਵਿੰਦ ਕੇਜਰੀਵਾਲ ਔਰ ਆਮ ਆਦਮੀ ਪਾਰਟੀ ਅੱਵਲ ਦਰਜੇ ਦੀ ਬੇਈਮਾਨ ਭ੍ਰਸ਼ਟਾਚਾਰੀ ਪਾਰਟੀ ਹੈ। ਆਮ ਆਦਮੀ ਪਾਰਟੀ ਸਰਕਾਰ ਤੇ ਬਣਾਉਣੀ ਛੱਡੋ, ਉਹਨਾਂ ਨੇ ਤੇ ਅਰਵਿੰਦ ਕੇਜਰੀਵਾਲ ਹੀ ਪੂੰਝ ਕੇ ਰੱਖ ਦਿੱਤਾ। ਤੇ ਇਹਦਾ ਮਤਲਬ ਦਿੱਲੀ ਦੀ ਜਨਤਾ ਨੇ ਫਤਵਾ ਦੇ ਦਿੱਤਾ ਨਾ ਕਿ ਵੀ ਇਹ ਆਮ ਆਦਮੀ ਪਾਰਟੀ ਔਰ ਦਿੱਲੀ ਦੇ ਵਿੱਚ ਜਿਹੜੀ ਆਪ ਦੀ ਸਰਕਾਰ ਸੀ ਔਰ ਅਰਵਿੰਦ ਕੇਜਰੀਵਾਲ ਦੀ ਸਰਕਾਰ ਸੀ, ਉਹ ਭ੍ਰਸ਼ਟ ਸੀਗੀ। ਤੇ ਹੁਣ ਕੀ ਕਰੂਗਾ? ਪੰਜਾਬ ਦਾ ਰੁਖ ਕਰ ਲਿਆ। ਲੇਕਿਨ punjabi ਗੈਰਤਮੰਦ ਨੇ। ਆਮ ਆਦਮੀ ਪਾਰਟੀ ਦੇ ਜਿਸ ਤਰੀਕੇ ਦੇ ਨਾਲ ਉਹ ਪੰਜਾਬ ਦੇ ਵਿੱਚ ਪ੍ਰੋਕਸੀ ਸਰਕਾਰ ਚਲਾ ਰਹੀ ਹੈ। ਅੱਜ ਸੀਐਮਓ ਦਾ ਕੀ ਹਾਲ ਹੈ? ਟੋਟਲ ਦਾ ਟੋਟਲ ਜਿਹੜਾ ਸੀਐਮਓ ਹੈਗਾ, ਉਹ ਅਰਵਿੰਦ ਕੇਜਰੀਵਾਲ ਦੇ ਬੰਦਿਆਂ ਨੇ ਦਿੱਲੀ ਤੋਂ ਆ ਕੇ ਕੈਪਚਰ ਕੀਤਾ ਹੋਇਆ। ਭਗਵੰਤ ਮਾਨ ਤੇ ਸਿਰਫ ਇੱਕ ਮੁਖੌਟੇ ਦਾ ਮੁੱਖ ਮੰਤਰੀ ਰਹਿ ਗਿਆ। ਉਹ ਸਾਰੀਆਂ ਮਿਨਿਸਟਰੀਆਂ 'ਚ ਓਐਸਡੀ ਜਿਹੜੇ ਹੈਗੇ ਨੇ ਦਿੱਲੀ ਤੋਂ ਆ ਕੇ ਬੈਠੇ ਹੋਏ ਨੇ। ਤੇ ਕਿਹੜੀ ਸਰਕਾਰ ਹੈ ਪੰਜਾਬ ਦੀ? ਕਿਹੜੀ ਸਰਕਾਰ ਹੈ ਪੰਜਾਬੀਆਂ ਦੀ? ਸੋ Ludhiana ਵੈਸਟ ਤੋਂ ਵੀ ਲੁਧਿਆਣੇ ਦੀ ਜਨਤਾ Sanjeev Arora ਨੂੰ ਹਰਾਏਗੀ ਔਰ ਅਰਵਿੰਦ ਕੇਜਰੀਵਾਲ ਦਾ ਰਸਤਾ ਰੋਕੇਗੀ।
ਕਿ ਉਹ ਸਾਬਕਾ ਆਪਣੇ ਮਰਹੂਮ ਵਿਧਾਇਕ ਗੋਗੀ ਸਾਹਿਬ ਦੀ ਵਾਈਫ ਦਾ ਵੀ ਇੱਕ ਬੰਦਾ ਸੀਗਾ, ਜੋ ਹੋਰ ਵੀ ਪਾਰਟੀ 'ਚ ਦਾਅਵੇਦਾਰ ਸੀਗੇ, ਤੇ ਇੱਕ ਮੌਜੂਦਾ ਰਾਜ ਸਭਾ ਮੈਂਬਰ ਨੂੰ ਟਿਕਟ ਦੇਣੀ।
ਨਹੀਂ, ਮੈਂ ਤਾਂ ਦੱਸ ਰਿਹਾ ਨਾ ਜੀ ਕਿ ਬੈਂਕਰਪਸੀ ਕਿੰਨੀ ਹੋ ਗਈ ਹੈ, ਦਿਵਾਲੀਆਪਨ, ਘਬਰਾਹਟ, ਝੁੰਝਲਾਹਟ ਆਮ ਆਦਮੀ ਪਾਰਟੀ 'ਚ ਹੈਗੀ ਹੈ ਕਿ ਅਸੀਂ Ludhiana ਵੈਸਟ ਦੀ ਸੀਟ ਵੀ ਹਾਰ ਰਹੇ ਹਾਂ, ਬੁਰੇ ਬੁਰੀ ਤਰ੍ਹਾਂ ਹਾਰ ਰਹੇ ਹਾਂ।
ਜੀ ਜੀ
ਇੱਥੋਂ ਭਾਰਤੀ ਜਨਤਾ ਪਾਰਟੀ ਬੜੇ ਅੱਛੇ ਮਾਰਜਨ ਨਾਲ ਜਿੱਤੇਗੀ।
ਜੀ। ਤੇ
ਅੱਜ ਮੈਂ ਦਾਅਵਾ ਕਰ ਰਿਹਾ ਕਿ Ludhiana ਵੈਸਟ ਦੀ ਸੀਟ ਤੋਂ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਜਿੱਤੇਗਾ ਔਰ ਅਰਵਿੰਦ ਕੇਜਰੀਵਾਲ ਦੇ ਮਨਸੂਬਿਆਂ ਤੇ ਪਾਣੀ ਫੇਰੇਗਾ ਰਾਜ ਸਭਾ ਜਾਣ ਦਾ ਜਿਹੜਾ ਉਹਨੇ ਬਣਾਇਆ ਹੋਇਆ।
ਕਦ ਤੱਕ ਐਲਾਨ ਕਰ ਸਕਦੇ ਹੋ?
ਦੇਖੋ, ਉਹ ਸਾਡਾ ਇੱਕ ਪ੍ਰੋਸੀਜਰ ਹੈਗਾ, ਉਹ ਜਲਦੀ ਐਲਾਨ ਹੋ ਜਾਏਗਾ। ਲੇਕਿਨ ਇੰਨਾ ਵਿਸ਼ਵਾਸ ਦਿਲਾਨਾ ਕਿ ਚਾਹੇ ਆਮ ਆਦਮੀ ਪਾਰਟੀ ਨੇ ਪੰਜਾਬੀਆਂ ਨੂੰ ਅਰਵਿੰਦ ਕੇਜਰੀਵਾਲ ਕੋਲ ਗਿਰਵੀ ਰੱਖ ਦਿੱਤਾ, ਲੇਕਿਨ ਭਾਰਤੀ ਜਨਤਾ ਪਾਰਟੀ ਪੰਜਾਬ ਔਰ ਪੰਜਾਬੀਆਂ ਦੀ ਰਾਖੀ ਲਈ Ludhiana ਵੈਸਟ ਸੀਟ ਜਿੱਤ ਕੇ ਅਰਵਿੰਦ ਕੇਜਰੀਵਾਲ ਦੇ ਮਨਸੂਬਿਆਂ ਤੇ ਪਾਣੀ ਫੇਰੇਗੀ।